ਜੁੜੋ, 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 ਜੁੜੋ। ਤੀਸਰਾ ਕਿਸਾਨ ਮੇਲਾ ਖੱਟੜਾ potato ਗਰੁੱਪ ਵੱਲੋਂ, ਖੱਟੜਾ potato ਗਰੁੱਪ ਵੱਲੋਂ ਤੀਸਰਾ ਕਿਸਾਨ ਮੇਲਾ, ਰਿਕਾਰਡ ਤੋੜ ਮੇਲਾ, ਰਿਕਾਰਡ ਤੋੜ ਮੇਲਾ। ਭੀੜਾਂ, ਇਹ ਤਾਂ ਪੀਏ ਜ਼ੋਨ ਨੂੰ ਟੱਪ ਕੇ ਲੱਗਦਾ ਹੈ। ਬੜੀ ਭੀੜ ਹੈ, ਬੜੀ ਭੀੜ ਹੈ, ਬੜੀ ਭੀੜ ਹੈ। ਵਾਹ ਬਈ ਵਾਹ! ਇਹ ਲੱਗਿਆ ਹੋਇਆ ਕਿੰਗ ਕੈਸਲ ਰਿਜ਼ੋਰਟ ਦੇ ਵਿੱਚ, ਕਿੰਗ ਕੈਸਲ ਰਿਜ਼ੋਰਟ ਦੇ ਵਿੱਚ। ਪ੍ਰਧਾਨ ਹੈ ਜੀ ਸੰਦੀਪ ਸਿੰਘ ਖਾਲਸਾ, 9872563513। ਵਿਗਿਆਨ ਨੇ ਸਾਰੀ ਦੁਨੀਆ ਵਿੱਚ ਤਰੱਕੀ ਕੀਤੀ ਹੈ, ਖੇਤੀ ਦੇ ਲਿਹਾਜ਼ ਨਾਲ ਵੀ। ਹੁਣ ਜਿਹੜੀ ਇੰਡਸਟਰੀ ਹੈ, ਬੜੀ ਹੀ ਤਰੱਕੀ ਕਰ ਰਹੀ ਹੈ। ਅੱਜ ਜਿਹੜਾ ਖੰਨਾ ਦੇ ਨੇੜੇ ਜੋ ਮੇਲਾ ਲੱਗਿਆ, ਇਹ ਮੀਲ ਪੱਥਰ ਸਾਬਤ ਹੋਵੇਗਾ ਖੰਨੇ ਦੇ ਇਲਾਕੇ ਲਈ। ਦੇਖੋ ਕੈਸੀਆਂ ਕੈਸੀਆਂ ਮਸ਼ੀਨਾਂ, ਸਬ ਸੋਇਲਰ ਰੇਟ, ਡਿਸਕਾਊਂਟ 8000 ਰੁਪਈਆ ਰੋਟਰੀ ਸਲੈਸ਼ਰ ਤੇ। ਵੀਰ ਸਿੰਘ ਐਂਡ ਸੰਸ।
ਉਰੇ ਨੂੰ ਆ ਜਾਓ, ਉਰੇ ਨੂੰ ਖੁੱਲ੍ਹੇ ਜਿਹੇ ਥਾਂ 'ਚ। ਭਾਈ, ਤੁਹਾਡੀ ਸੀਟ ਲਾਈ ਹੋਈ। ਆ ਜਾਓ ਜੀ, ਅੱਗੇ ਆ ਜਾਓ। ਆ ਜਾਓ ਜੀ ਇੱਥੇ।
ਹੋਰ ਫੱਤੂ, ਕੀ ਹਾਲ ਹੈ?
ਖਾਲਸਾ ਜੀ ਕਿਹੜੇ?
ਫੱਤੂ ਆ ਗਿਆ। ਉਹ ਜਗਦੀਪ ਆ ਵੀਰੇ ਨੂੰ ਮਿਲ ਇੱਧਰ, ਤੂੰ ਮਿਲਿਆ ਨਹੀਂ ਜਗਦੀਪ ਫੱਤੂ ਵੀਰੇ ਨੂੰ।
ਫੱਤੂ ਨਹੀਂ, ਫਿਰਤੂ।
ਫਿੱਤੂ, ਕੀ ਹਾਲ ਆ ਫਿੱਤੂ? ਆ ਕਰਾ ਮਾੜੀ ਵੀਡੀਓ। ਆ ਕਰੀ ਫਿੱਤੂ।
ਇੱਕ ਮਿੰਟ। ਅਸੀਂ ਖੜ੍ਹੇ ਹਾਂ ਜੀ ਕਿੰਗ ਕੈਸਲ ਦੇ ਵਿੱਚ। ਇੱਥੇ ਜੋ ਕਿਸਾਨ ਮੇਲਾ ਬਹੁਤ ਹੀ ਭਰਿਆ ਹੋਇਆ ਹੈ। ਇੱਥੇ ਸਾਨੂੰ ਜਾਣਨ ਵਾਲੇ ਵੀ ਬਹੁਤ ਮਿਲੇ। ਹਾਂਜੀ ਮੰਗਟ ਸਾਹਿਬ, ਤੁਸੀਂ ਕਿੱਧਰ ਆਏ ਅੱਜ?
ਹਾਂ ਜੀ, ਪਰਮ ਸਤਿਕਾਰਯੋਗ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੇਲਾ ਦੇਖਣ ਹੀ ਆਏ ਹਾਂ।
ਮੇਲਾ ਦੇਖਣ ਆਏ?
ਹਾਂ, ਅਸੀਂ ਜ਼ਿਮੀਂਦਾਰ ਹਾਂ, ਸੰਦ ਦੇਖਣ ਵਾਸਤੇ ਇੱਥੇ ਪਹੁੰਚੇ ਹਾਂ। ਬਹੁਤ ਵਧੀਆ ਮੇਲਾ।
ਪਰ ਅੱਜ ਐਤਕੀ ਤਾਂ ਭਰਵਾਂ ਹੀ ਬਹੁਤ ਹੈ ਨਾ?
ਹਾਂ, ਐਤਕੀ ਬਹੁਤ ਭਰਿਆ ਮੇਲਾ।
ਹਾਂ, ਹਾਂ, ਹਾਂ।
ਦੂਰੋਂ ਦੂਰੋਂ ਆਏ ਆ ਸਮਾਨ ਲੈ ਕੇ।
ਬਹੁਤ ਦੂਰੋਂ
ਕੋਈ ਤਵੀਆਂ ਲੈ ਕੇ ਆਇਆ, ਕੋਈ ਮਸ਼ੀਨ ਆਲੂ ਵਾਲੀ ਬੀਜਣ ਵਾਲੀ, ਕੋਈ ਟਰੈਕਟਰ, ਕੋਈ ਸਾਰਾ ਕੁਝ ਲੈ ਕੇ ਆਇਆ।
ਚਲੋ, ਆਪਣੇ ਇਲਾਕੇ ਨੂੰ ਫਾਇਦਾ ਹੋਊਗਾ ਜੀ।
ਹਾਂ, ਆਪਣੇ ਇਲਾਕੇ ਨੂੰ
ਜੇ ਇਹ ਹਰ ਸਾਲ ਲੱਗਦਾ ਰਵੇ, ਆਪਣੇ ਜ਼ਿਮੀਂਦਾਰਾਂ ਨੂੰ ਵੀ ਫਰਕ ਪਿਆ।
ਹਾਂ ਜੀ। ਯੂਨੀਵਰਸਿਟੀ 'ਚ ਜਾਣਾ ਪੈਂਦਾ।
ਹਾਂਜੀ, ਤੁਹਾਡਾ ਨਾਂ ਕੀ ਜੀ?
ਪਰਮਿੰਦਰ ਸਿੰਘ ਜੀ।
ਠੀਕ ਹੈ, ਤੁਹਾਡਾ ਪਿੰਡ ਕਿਹੜਾ ਜੀ?
ਆ ਜ਼ੁਲਮਗੜ੍ਹ ਦੇ ਕੋਲ ਹੈ ਜੀ।
ਜ਼ੁਲਮਗੜ੍ਹ, ਇਹਨਾਂ ਵਾਲਾ ਹੀ ਪਿੰਡ ਹੈ।
ਨੇੜੇ ਆ ਜੀ।
ਇਹਨਾਂ ਨੇੜੇ ਆ।
ਠੀਕ ਹੈ ਜੀ।
ਕਿਵੇਂ ਮਹਿਸੂਸ ਕਰ ਰਹੇ ਹੋ, ਵਧੀਆ ਹੈ?
ਤੇ ਹਾਂ, ਨਵੀਂ ਨਵੀਂ ਤਕਨੀਕ ਆਈ ਆ, ਦੇਖਣ ਨੂੰ ਬਹੁਤ ਵਧੀਆ ਸੰਦ ਆ। ਉਹਦਾ ਜਿਹੜਾ ਸੰਦ ਆ, ਉਹ ਉਰੇ ਮੇਲੇ ਤੇ 10,000, 8000 ਡਿਸਕਾਊਂਟ ਕਰ ਰਹੇ ਆ।
ਠੀਕ ਹੈ, ਡਿਸਕਾਊਂਟ ਵੀ ਮਿਲ ਰਿਹਾ।
ਕਿਸੇ ਵੀ ਚੀਜ਼ ਤੇ ਲੈਣਾ ਚਾਹੋ।
ਬਹੁਤ ਬਹੁਤ ਵਧੀਆ, ਤੁਹਾਡਾ ਧੰਨਵਾਦ। ਵਿਗਿਆਨ ਨੇ ਸਾਰੀ ਦੁਨੀਆ ਵਿੱਚ ਤਰੱਕੀ ਕੀਤੀ ਹੈ, ਖੇਤੀ ਦੇ ਲਿਹਾਜ਼ ਨਾਲ ਵੀ। ਹੁਣ ਜਿਹੜੀ ਇੰਡਸਟਰੀ ਹੈ, ਬੜੀ ਹੀ ਤਰੱਕੀ ਕਰ ਰਹੀ ਹੈ। ਅੱਜ ਜਿਹੜਾ ਖੰਨਾ ਦੇ ਨੇੜੇ ਜੋ ਮੇਲਾ ਲੱਗਿਆ, ਇਹ ਮੀਲ ਪੱਥਰ ਸਾਬਤ ਹੋਵੇਗਾ ਖੰਨੇ ਦੇ ਇਲਾਕੇ ਲਈ। ਦੇਖੋ, ਕੈਸੀਆਂ ਕੈਸੀਆਂ ਮਸ਼ੀਨਾਂ, ਸਬ ਸੋਇਲਰ ਰੇਟ, ਡਿਸਕਾਊਂਟ 8000 ਰੁਪਈਆ ਰੋਟਰੀ ਸਲੈਸ਼ਰ ਤੇ। ਵੀਰ ਸਿੰਘ ਐਂਡ ਸੰਸ।
ਉਰੇ ਨੂੰ ਆ ਜਾਓ, ਉਰੇ ਨੂੰ ਖੁੱਲ੍ਹੇ ਜਿਹੇ ਥਾਂ 'ਚ। ਬਾਈ, ਤੁਹਾਡੀ ਸੀਟ ਲਾਈ ਹੋਈ। ਆ ਜਾਓ ਜੀ, ਅੱਗੇ ਆ ਜਾਓ। ਆ ਜਾਓ ਜੀ ਇੱਥੇ।
ਹੋਰ ਫੱਤੂ, ਕੀ ਹਾਲ ਹੈ?
ਖਾਲਸਾ ਜੀ ਕਿਹੜੇ?
ਫੱਤੂ ਆ ਗਿਆ। ਉਹ ਜਗਦੀਪ ਆ, ਵੀਰੇ ਨੂੰ ਮਿਲ ਇੱਧਰ, ਤੂੰ ਮਿਲਿਆ ਨਹੀਂ ਜਗਦੀਪ ਫੱਤੂ ਵੀਰੇ ਨੂੰ?
ਫੱਤੂ ਨਹੀਂ, ਫਿਰਤੂ।
ਫਿੱਤੂ, ਕੀ ਹਾਲ ਆ ਫਿੱਤੂ? ਆ ਕਰਾ ਮਾੜੀ ਵੀਡੀਓ। ਆ ਕਰੀ ਫਿੱਤੂ।
ਇੱਕ ਮਿੰਟ।
ਫਿੱਤੂ, ਆ ਕਰ ਵੀਰੇ ਖਾਲਸਾ potato ਗਰੁੱਪ ਵਾਲੇ ਦੀ ਸਾਡੀ ਵੀਡੀਓ ਆ।
ਇਹ ਕੁਝ ਛਾਵੇਂ ਆ ਜਾਓ। ਬਹੁਤ ਲੋਕੀ ਇੱਥੇ ਆਏ ਨੇ। ਹਾਂਜੀ ਸਰ।
ਸਿੱਧੇ ਜਿਹੇ ਖੜੋ ਕਰਾਂ, ਫਟਾਫਟ ਕੰਮ ਨਿਬੇੜੀਏ।
ਇਹ ਦੇਖਿਓ ਬਾਈ ਜੀ।
ਤੂੰ ਬਣਾ ਦੀ ਗੱਲ ਐ ਸਾਡੀ।
ਬਣੀ ਹੋਈ ਹੈ ਜੀ। ਕੀ ਪਤਾ ਕਿੰਨੀ ਹੈ ਅੱਜ?
ਪਤਾ ਲੱਗੇ ਰਾਜਸਥਾਨ ਵਾਲੇ ਆਏ ਵੇ।
ਇਹ ਪਿਛਲੇ ਸਾਲ ਤੋਂ ਦੁੱਗਣੀ।
ਹਾਂਜੀ ਹਾਂਜੀ।
ਭੀੜ ਕਿੰਨੀ ਕਾ ਵੀਰੇ?
ਹਾਂਜੀ, ਪਿਛਲੇ ਸਾਲ ਨਾਲ ਦੁੱਗਣੀ।
ਦੁੱਗਣੀ।
ਤੁਸੀਂ ਕੁਝ ਕਹਿਣਾ ਚਾਹੋਗੇ ਇਸ ਬਾਰੇ?
ਇਹਦੇ ਬਾਰੇ ਅਸੀਂ ਜਿੰਨਾ ਸਾਨੂੰ ਭਰਾਵਾਂ ਦਾ ਪਿਆਰ ਮਿਲਿਆ ਹੈ, ਅਸੀਂ ਸਾਰੇ ਵੀਰਾਂ ਦਾ ਦਿਲੋਂ ਦਿਲ ਧੰਨਵਾਦ ਕਰਦੇ ਹਾਂ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਪਰਮਾਤਮਾ ਸਾਡੇ ਗਰੁੱਪ ਨੂੰ ਚੜ੍ਹਦੀ ਕਲਾ 'ਚ ਲੈ ਕੇ, ਜਿਹੜੇ ਮੇਰੇ ਨਾਲ ਭਰਾ ਨੇ, ਮੇਰੇ ਮਨਜੀਤ ਹੋਣੀ, ਹੈਪੀ ਹੋਣੀ, ਬਾਈ ਰਾਜੂ ਹੋਣੀ, ਇਹਨਾਂ ਦਾ ਸਾਥ ਆ ਸਾਰੇ ਵੀਰਾਂ ਦਾ ਹੈ ਜੀ, ਭਰਾਵਾਂ ਦਾ ਜੀ।
ਠੀਕ ਹੈ। ਅਸੀਂ ਤੁਹਾਡੇ ਨੇੜੇ ਹੀ ਰਹਿੰਦੇ ਹਾਂ, ਸਾਡਾ ਵੀ ਖਿਆਲ ਰੱਖ ਲਿਆ ਕਰੋ।
ਤੁਹਾਡਾ ਵੀ ਖਿਆਲ ਆ ਜੀ, ਜਿਹੜੇ ਸਾਡੇ ਭਰਾ ਨੇ ਜੀ, ਇਹ ਸਾਡੀਆਂ ਬਾਹਾਂ ਨੇ ਜੀ।
ਪਹਿਲਾਂ ਵੀ ਮੈਂ ਲਾਈ ਹੈ।
ਠੀਕ ਹੈ ਜੀ।
ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਪਹੁੰਚੇ ਖੱਟੜੇ ਮੇਲੇ।
ਠੀਕ ਹੈ ਜੀ। ਖੱਟੜਾ ਗਰੁੱਪ ਦੇ ਆਰਗੇਨਾਈਜ਼ਰ ਸੀ। ਬਹੁਤ ਵਧੀਆ, ਬਹੁਤ ਵਧੀਆ, ਬਹੁਤ ਬਹੁਤ ਵਧੀਆ, ਬਹੁਤ ਵਧੀਆ। ਨਵੀਂ ਨਵੀਂ ਮਸ਼ੀਨ ਇੱਥੇ ਆ ਚੁੱਕੀ, ਰੋਬੋਟ ਦੇ ਨਾਲ ਵੀ ਕੰਮ ਕੀਤਾ ਜਾ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਮੁੱਲਾਂਪੁਰ ਤੋਂ ਵੀ ਲੋਕੀ ਆਏ ਨੇ। ਮਤਲਬ ਸਾਰੇ ਪੰਜਾਬ ਦੇ ਵਿੱਚ ਵਧੀਆ ਵਧੀਆ ਕੰਪਨੀਆਂ। ਪ੍ਰੀਤ ਵਾਲੇ ਨੇ ਬਹੁਤ ਕੀਤੀ ਹੈ। ਖੇਤੀ ਦੇ ਨਾਲ ਨਾਲ ਖਾਣ ਪੀਣ ਦੀਆਂ ਵੀ ਚੀਜ਼ਾਂ ਮਿਲ ਰਹੀਆਂ ਨੇ।
ਅਸੀਂ ਖੇਤੀ ਤੇ ਪਸ਼ੂ ਧਨ ਵਧਾਉਣ ਲਈ ਵੱਖ-ਵੱਖ ਬਲੌਗ ਵੀ ਬਣਾਏ ਹੋਏ ਨੇ।
ਮੇਲੇ ਤੇ
ਇਹ ਜੋ ਖੰਨੇ ਮੇਲਾ ਲੱਗਿਆ ਹੈ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਹਾਪੜ, ਵਿਸ਼ਵਕਰਮਾ ਹਾਪੜ, ਇੰਨੀ ਦੂਰੋਂ ਦੂਰੋਂ ਲੋਕੀ ਆਏ ਆ।
ਤੀਜੇ ਵਾਰ ਮਾੜੀ ਚੱਲਦਾ ਕੰਮ।